ਇੱਥੇ ਵੀ ਇੱਕ ਨੇੜੇ ਆ ਕਿ ਮਹਾਤਮਾ ਕਹਾਉਂਦੇ ਆ, ਉਹਨਾਂ ਦੇ ਨਾਲ ਦੀਆਂ ਦਾੜ੍ਹੀਆਂ ਮੁੰਨੀਆਂ ਹੀ ਹੁੰਦੀਆਂ ਨੇ, ਹੱਥ ਵਿੱਚ ਸੋਟੇ ਵੀ ਰੰਗ ਤਿਰੰਗੇ ਜਿਹੇ ਫੜੇ ਹੁੰਦੇ ਆ ਤੇ ਨੰਗੇ ਜਿਹੇ ਹੁੰਦੇ ਆ। ਉਹ ਇੱਕ ਵਾਰ ਇਸ ਜਫਰਵਾਲ ਸੀ ਤੇ ਕਿ ਮਹਾਤਮਾ ਬਣੇ ਤੇ ਮਹਾਤਮਾ ਬਣੇ, ਮੈਂ ਕਿਹਾ ਬੜੀ ਖੁਸ਼ੀ ਹੈ। ਤੀਸਰੀ ਵਾਰੀ ਕਹਿੰਦੇ, ਮੈਂ ਕਿਹਾ ਚੰਗਾ ਬਾਈ ਤੇ ਰੱਬ ਸਬੱਬੀ ਮੇਲਾ ਸਹੀ। ਸਬੱਬੀ ਉਹ ਆ ਗਿਆ ਤੇ ਹੋ ਗਿਆ ਮੇਲਾ। ਆਪ ਹੀ ਗੱਲ ਤੋਰ ਦਿੱਤੀ। ਮੈਨੂੰ ਅੱਖਰ ਵੀ ਹਾਸ ਰਸ ਦੇ ਨਾਲ ਕਹਿੰਦੇ, ਮਾਸੀ ਦੇ ਪੁੱਤਾਂ ਦੀ ਗੱਲ ਸੁਣਾ। ਮੈਂ ਕਿਹਾ ਮੈਂ ਸੁਣਾਉਂਗਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਜਦੋਂ ਬਹਿ ਗਿਆ ਉਦੋਂ ਕਥਾ ਸੁਣਾਵਾਂਗਾ। ਅਖੇ ਪਹਿਲੇ ਪਾਤਸ਼ਾਹ ਤੇ ਭਗਤ ਕਬੀਰ ਜੀ ਬਸ ਇਹੀ ਬਚੇ ਨੇ। ਛੇਵੇਂ ਪਾਤਸ਼ਾਹ ਤੇ ਦਸਮ ਪਾਤਸ਼ਾਹ ਜੀ ਨੂੰ ਤਾਂ ਉਹਦੀ ਜ਼ਬਾਨ ਦੇ ਅੱਖਰ ਕਹਿਣ ਲੱਗੇ ਵੀ ਮੈਨੂੰ ਬੜਾ ਸੰਕੋਚ ਆਉਂਦਾ ਹੈ। ਅਖੇ ਮਾਇਆ ਦੇ ਗ੍ਰਸੇ ਗਏ, ਲੜਾਈਆਂ ਝਗੜੇ ਤੇ ਫਿਰ ਅਖੀਰ ਖੜਕਾ ਕੇ ਕਹਿ ਵੀ ਦਿੱਤਾ, ਕਹਾਉਣਾ ਸਿੰਘ ਤੇ ਤੇਰੇ ਨਾਲ ਦੇ ਸਾਰਿਆਂ ਦੀਆਂ ਦਾੜ੍ਹੀਆਂ ਮੁੰਨੀਆਂ, ਇਹ ਕਿੱਧਰ ਦੀ ਸਿੱਖੀ ਹੈ ਤੇ ਕਿੱਧਰ ਦਾ ਮਹਾਤਮਾ ਪੁਣਾ ਹੈ। ਅਖੇ ਜੀ ਰਿੱਧੀ ਸਿੱਧੀ ਬੜੀ ਹੈ, ਮੈਂ ਚੱਕੀ ਫਿਰ ਮੈਨੂੰ ਕੀ ਲੋੜ ਤੇਰੀ ਰਿੱਧੀ ਸਿੱਧੀ ਦੀ।